ਡਿਪੈਂਡ ਬਾਮਨੇ ਵਾਲਾ ਵਿਖੇ ਗ੍ਰਾਮ ਪਿੰਟਾਇਪਿੰਡ ਬਾਮਨੇ ਵਾਲਾ ਵੱਲੋਂ ਇਹ ਪਿੰਡ ਵਾਸੀਆਂ ਦੇ ਸੰਜੋਗ ਨਾਲ ਸ਼ਹੀਦ ਉਦਮ ਸਿੰਘ ਸ਼ਹੀਦੀ ਦਿਹਾੜੇ ਨੂੰ ਸਮਰਪਿਤ 400 ਲੀਟਰ ਦੇ ਬੋਤੇ ਵੰਡੇ ਗਏ ਅਤੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਰੁੱਖ ਲਗਾ ਕੇ ਤੇ ਉਹਨਾਂ ਦੀ ਸਾਹ ਸੰਭਾਲ ਕੀਤੀ ਜਾਵੇ ਤਾਂ ਜੋ ਵਾਤਾਵਰਨ ਨੂੰ ਪ੍ਰਦੂਸ਼ਣ ਹੋਣ ਤੋਂ ਬਚਾ ਸਕੀਏ ਜੀ ਇਹ ਯਕੀਨ ਆਏ ਤੇ ਕਿਹੜੇ ਪਿੰਡਾ ਮੇਰੇ ਨਾਲ ਗਰੀਸ਼ ਕੁਮਾਰ ਜੀ ਜਿਹੜੇ ਕਿ ਅੱਜ ਪਿੰਡ ਬਾਮਣੀ ਵਾਲਾ ਦੇ ਹੁਣ ਪਟਿਆਲਾ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ ਜੋ ਜਿਹੜੇ ਬੁਟੇ ਵੰਡੇ ਜਾ ਰਹੇ ਨੇ ਜੋ ਕਿ ਆਪਾਨੂੰ ਪਤਾ ਹੈ ਸ਼ਿਰੋਦ ਸਿੰਘ ਜੀ ਦਾ ਜਨਮ ਦਿਹਾੜਾ ਹੈ ਉਹਨਾਂ ਦੀ ਅਸੀਂ ਖੁਸ਼ੀ ਦੇ ਵਿੱਚ ਬੁਟੇ ਵੰਡੇ ਜਾ ਰਹੇ ਹਾਂ ਜੋ ਕਿ ਸਾਰੇ ਪਿੰਡ ਦੀ ਸਹਿਯੋਗ ਨਾਲ ਅਤੇ ਸਮੂਹ ਗ੍ਰਾਮ ਪਿੰਡ ਜਨਬਾਮਣੀ ਵਾਲਾ ਦੇ ਸਹਿਯੋਗ ਨਾਲ ਸਾਜ ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਬੁਟੇ ਵੰਡੇ ਜਾ ਰਹੇ ਹਾਂ ਇਸ ਖੁਸ਼ੀ ਦਾ ਅਸੀਂ ਸਾਰਾ ਮਾਣ ਕਰਦੇ ਆ ਜੋ ਕਿ ਸ਼ਿਰੋਦ ਸਿੰਘ ਜੀ ਨੇ ਆਪਾਂ ਨੂੰ ਪ੍ਰਣ ਦਿੱਤਾ ਹੈ ਉਹਨਾਂ ਦੀ ਆਪਾਂ ਕੋਲ ਤੇ ਪਾਰਾ ਬਈਏ ਬੂਟੇ ਵਾਤਵਾਦ ਲਗਾਈਏ ਅਜੇ ਜਿਹੜੇ ਬੂਟੇ ਨੇ ਆਪਣੇ ਬੱਚਿਆਂ ਦਾ ਆਪ ਇੱਕ ਦਾ ਵਧਿਆ ਹੋਵੇ ਜੋ ਕਿ ਅੱਗੇ ਤਾਂ ਬਿਮਾਰੀਆਂ ਤੋਂ ਬਚ ਸਕੀਏ ਜੀ ਹਾਂਜੀ ਹਾਂਜੀ ਇਹ ਤੁਸੀਂ ਰੋਕਵੰਦੇ ਦੇ ਨਾਲ ਕੀ ਅਪੀਲ ਕਰ ਰਹੇ ਸਾਰ ਨਹੀਂ ਫੀਲ ਕਰ ਰਹੇ ਆ ਜਿਹੜੇ ਬੂਟੇ ਲਾ ਰਹੇ ਨੇ ਇਹਨਾਂ ਦੇਖਪਾਲ ਚੱਲ ਗਏ ਇਹਨਾਂ ਆਪਾਂ ਬੂਟੇ ਲਗਾ ਕੇ ਬਹੁਤ ਹੀ ਛੱਡ दिए ਇਹਨਾਂ ਨੇ ਬੂਟੇ ਆਪਾਂ ਉਹਨਾਂ ਦੀ ਚੰਗੀ ਤਰ੍ਹਾਂ ਦੇਖਪਾਲ ਕਰੀਏ ਅਜੇ ਹੋਰ ਜਿਹੜੇ ਨਕਸਾਨ ਨੇ ਜਾਂ ਹੋਰ ਨੌਜਵਾਨ ਜਾਂ ਵੀਰ ਨੇ ਉਹਨਾਂ ਨੂੰ ਅਸੀਂ ਫੀਲ ਕਰਦੇ ਬੂਟੇ ਵਾਤਵਾਦ ਲਗਾਓ ਜੀ ਜੈ ਸਰਪੰਚ ਸਾਹਿਬ ਕਿੰਨੇ ਬੋਟੇ ਵੰਡੇ ਯਾਰ ਇਹ ਬੋਟਾ ਅਸੀਂ ਲਿਆਂਦਾ ਜੀ 700 ਜੋ ਕਿ ਪਿੰਡ ਦੇ ਸਾਰਿਆਂ ਦੇ ਸਹਿਯੋਗ ਨਾਲ ਤੇ ਆ ਰੀਸ਼ ਕੁਮਾਰ ਜੀ ਅਤੇ ਸਾਡੇ ਸਾਰੇ ಗ್ರಾಮ ਪੰਚਾਇਤ ਪਿੰਡ ਬਾਂਮਣੀ ਵਾਲਾ ਜੋ ਕਿ ਸਾਰਿਆਂ ਨੂੰ ਅਸੀਂ ਪਿੰਡ ਵਾਲਿਆਂ ਨੇ ਬੋਟੇ ਵੰਡੇ ਨੇ ਇਹ ਅਦਾਦ ਕੀਤੀ ਸਾਰਿਆਂ ਨੂੰ ਇਹ ਜੋ ਵੀ ਕੋਈ ਬੋਟਾ ਲਿਆ ਰਿਹਾ ਇੱਕ ਲਿਆ ਰਿਹਾ ਦੋ ਲਿਆ ਰਿਹਾ ਉਹਦੀ ਸਾਂਭ ਸੰਭਾਲ ਕਰਨੀ ਹੈ ਤੇ ਉਸ ਨੂੰ ਪਾਲਣਾ ਵਾਦਾ ਕਰਨਾ ਹੈ ਹੋ ਗਿਆ ਸੀ ਹਮੇ ਕਿਸੇ ਨੂੰ ਵੀ ਦੇ ਰਹਾ ਕਿਉਂਕਿ ਜਿਹੜੇ ਆ ਬਾਕੀ ਬੂਟੇ ਅਸੀਂ ਜੋ ਕਿ ਸਾਡਾ ਸਟੇਡੀਅਮ ਹੈ ਉਹਦੇ ਵਿੱਚ ਲਗਾਵਾਂਗੇ ਸ਼ਮਸ਼ਾਨ ਘਾਟ ਹੈ ਉਹਦੇ ਵਿੱਚ ਲਗਾਵਾਂਗੇ ਜੋ ਕਿ ਪਿੰਡ ਦੀ ਸਾਂਝੀ ਥਾਂ ਹੈ ਉਹਦੇ ਵਿੱਚ ਅਸੀਂ ਬੂਟੇ ਲਵਾਵਾਂਗੇ ਜੇ ਸਾਨੂੰ ਹੋਰ ਲੋੜ ਪਈ ਤੇ ਅਸੀਂ ਹੋਰ ਬੂਟੇ ਲਿਆ ਕੇ ਹੋਰ ਲਗਾਵਾਂਗੇ ਅੰਮ੍ਰਿਤਪਾਲ ਜੀ ਅੱਜ ਕਿਸ ਮੁੱਦੇ ਨੂੰ ਲੈ ਕੇ ਇੱਥੇ ਇਕੱਠੇ ਹੋਏ ਅੱਜ ਅਸੀਂ ਜੀ ਪੰਜਾਬੀ ਆਇਆ ਬਿਜਲੀ ਦੇ ਮੁੱਦੇ ਨੂੰ ਲੈ ਕੇ ਇਕੱਠੇ ਹੋਏ ਜੀ ਬਿਜਲੀ ਸਾਡੇ ਬਹੁਤ ਤੰਗ ਕਰੀ ਜਾਂਦਾ ਸਾਨੂੰ ਪਾਵਰ ਕੱਟ ਤੇ ਪਾਵਰ ਕੱਟ ਲਾਈ ਜਾਂਦੇ ਜੇ ਸਾਡੀ ਜੀ ਸਪਲਾਈ ਚੱਲਦੀ ਹੁੰਦੀ ਉਹ ਕੱਟ ਕੇ ਕਾਹਦੇ ਹੁੰਦਾ ਜੀ ਲਾਈਟ ਥੋੜੀ ਚੱਲੀ ਜਾਂਦੀ ਆ ਲਾਈਟ ਫੇਟਾ ਨਾ ਗਾਸੀਟਾ ਕਿਤਾ ਹੀ ਨਹੀਂ ਖੇੜ ਪਗੰਗ ਲਾਈ ਚੱਲਦੀ ਜਿੱਥੇ ਆ ਇਹ ਇੱਥੇ ਬੱਠੇਗਾ ਹੁੰਦੇ ਥੋੜੀ ਲਾਈਟ ਚੱਲੀ ਜਾਂਦੀ ਆ ਠੀਕ ਹੈ ਜੀ ਤੇ ਅਗਰ ਜੇ ਮੰਨ ਲਓ ਤੁਹਾਡੇ ਅੱਜ ਕੋਈ ਕਿਸੇ ਉੱਚ ਅਧਿਕਾਰੀ ਨਾਲ ਮਿਲਣ ਦੀ ਤੁਸੀਂ ਮੀਟਿੰਗ ਕੀਤੀ ਆ ਬੱਲੇ ਸਭ ਨਾਲ ਐ ਕੋ ਸਾਡੇ ਹੱਲ ਹੁੰਦਾ ਲਾ ਫਿਰ ਕਹਿੰਦੇ ਫਰਦਾਸ ਇੱਥੇ ਕੋਈ ਕਰਾਂਗੇ ਆ ਅੱਜ ਵੀ ਕਾਰਵਾਈ ਹੋਰ ਕਰਾਂਗੇ ਤੇ ਰੋਡ ਜਾਮ ਕਰਾਂਗੇ ਬਾਅਦ ਵਿੱਚ ਹਾਂਜੀ ਇਦੋਂ ਅਗਲਾ ਟ੍ਰੈਕਸ਼ਨ ਕੀ ਹੋਇਆ ਜੀ ਇਦੋਂ ਅਗਲਾ ਵੀ ਰਿਐਕਸ਼ਨ ਇਹ ਆ ਵੀ ਸਾਡੇ ਪਿੰਡਾਂ ਦੀ ਨਾਤਾ ਕੋਈ ਲੈਟ ਜਾਂਦੀ ਏ ਮੋਟਰ ਵਾਲੇ ਅਸੀਂ ਦੇਖੀ ਜਾਨੇ ਰਾਤੀ ਰਾਤ ਦੀ ਕਿ ਸਾਡੇ ਪਿੰਡ ਡਬਲ ਚੱਲਣੀ ਸੀਗੀ ਸਾਡੇ ਬਰਾ ਲਾਈਟ ਛੱਡੀ 1:30 ਵਜੇ ਜਨੇ ਕੱਟ ਲਈ ਆ ਉਸ ਤੋਂ ਬਾਅਦ ਹਾਂ ਦਿਨ ਦੀ ਗੱਲ ਆ 1:30 ਕੱਟੀ 1:30 ਚੱਲੀ ਫਿਰ 7:30 ਫੇਰ ਕੱਟ ਲਈ ਆ ਸਾਡੇ ਸਾਥ ਤੋਂ ਬਾਅਦ ਉਹ ਬਾਦੀ ਕੋਈ ਲੜ ਦਿੱਤੀ ਅਸੀਂ ਗ੍ਰੈਂਡ ਵਿੱਚ ਆਇਆ ਗ੍ਰੈਂਡ ਦੇ ਵਿੱਚ ਪਹਿਲੀ ਗੱਲ ਸਾਨੂੰ ਚੌਂਕੀ ਦਾ ਟੱਕੇ ਮਾਰਨ ਪੈ ਗਿਆ ਉਹਦੇ ਵਿੱਚ ਵੀਡੀਓ ਵਿੱਚ ਵੀ ਹੈਗਾ ਜੀ ਉਸ ਤੋਂ ਬਾਅਦ ਉਹ ਮੁਲਾਜ਼ਮ ਕਹਿੰਦਾ 4 ਘੰਟੇ ਰਾਤੀ ਛੱਡੀ ਜੀ ਸਾਨੂੰ 4 ਮਿੰਟ ਦਾ ਸਬੂਤ ਕਰਾ ਦੇ 4 ਮਿੰਟ ਛੱਡੀ ਅਸੀਂ ਦੇਨ ਦਾ ਰਹੇ ਚੋਟਕੀਆਂ ਮਾਰੀ ਜਾਂਦੇ ਇਹ ਸਾਡੀ ਨਹੀਂ ਸੁਣਵਾਈ ਹੁੰਦੀ ਐਸੀ ਇਸ ਤੋਂ ਬਾਅਦ ਉਹ 2-4 ਦਿਨ ਦੇਖਾਂਗੇ ਰੋੜ ਜਾਮ ਕਰਾਂਗੇ ਮਜਬੂਰੀ ਕਾਤਰ ਹੀ ਠੀਕ ਹੈ ਜੀ ਤੇ ਅੱਜ ਤੋਂ ਕਿਵੇਂ ਚੋਕ ਕਰਨ ਦੀ ਗੱਲ ਹੋਣੀ ਹੈ ਜੀ ਅੱਜ ਸਾਡੀ ਐਕਸ਼ਨ ਸਾਹਿਬ ਨਾਲ ਉਹਨਾਂ ਨੇ ਮੀਟਿੰਗ ਰੱਖੀ ਹੈ ਕਿ ਸਾਡਾ ਕੋਈ ਮਸਲਾ ਹੱਲ ਕਰ ਦੇ ਇਹ ਸਾਡਾ ਨਹੀਂ ਮਸਲਾ ਹੁੰਦਾ ਇਹ ਇਸ ਤੋਂ ਬਾਅਦ ਅਸੀਂ ਮਜਬੂਰੀ ਖਾਤਰ ਹੀ ਰੋਡ ਜੰਮ ਕਰਨਾ ਹੀ ਹੋ ਰਿਹਾ ਸੀ ਇਹ ਲੈਡ ਦੀ ਸਮੱਥਾ ਤੁਮ ਕਿੰਨੇ ਦਿਨ ਤੋਂ ਆ ਰਹੀ ਹੈ ਇਹ ਲੈਡ ਦੀ ਤਕਰੀਬ ਦੇਖੋ ਚੋਨਾ ਲੈ ਤਾਂ ਸਾਰੀ ਆ ਗਈ ਪਹਿਲਾਂ ਅਸੀਂ ਬੰਦਾਸ਼ ਚ ਤਰੀ ਗਏ ਆ ਚਲੋ ਅੱਜ ਸੁਧਰਦੀ ਆਈ ਸੁਧਰਦੀ ਆਏ ਆਇ ਤੋਂ ਜਿਵੇਂ ਦਵਾਲੀ ਕੀ 4 ਘੰਟੇ ਦੇਰੋਂ ਵੱਢ ਗਈ 4 ਘੰਟੇ ਤਕਰੀਬਨ ਕੇ ਲੀ ਆਉਂਦੀ ਹੈ ਇਹ ਆਸ ਕੀ ਕਰ ਸਕਦੇ ਮੇਰੇ ਕੋਲ ਬਹੁਤ ਆਉ ਰਿਹਾ ਹੈ ਕਿ ਬਾਸ਼ਾ ਨਹੀਂ ਦੇਖੋ ਬਿਜਲੀ ਦੀ ਕਾਫ ਕਰੀ ਜਾਂਦੇ ਅੱਲੀ ਸਰਕਾਰ ਕਿੰਨਾ ਨਾਟਕ ਮੇਰਾ ਸਤਿ ਸ੍ਰੀ ਅਕਾਲ ਤੁਹਾਨੂੰ ਗਿਆ ਪਰ ਜਾਣ ਕੇ ਸਾਡੇ ਅੱਜ ਤੱਕ ਦੇ ਇਹ ਤਿੰਨ ਜਨਰਲ ਦੇ ਤੋਂ ਸਾਡੇ ਜਿਹੜੀ ਸਪਲਾਈ ਬੰਤ ਹੋਈ ਹੈਗੀ ਆ ਲਗਾਤਾਰ ਇਹ ਕਟ ਲਾਰੇ ਹੋ ਗਿਆ ਉਸ ਦੇ ਰੋ ਤੇ ਅਸੀਂ ਇਹ ਜਿਹੜਾ ਜਿਹੜਾ ਵੇਟ ਬੰਦ ਕੀਤਾ ਹੈਗਾ ਪੀਜੀ ਤੱਕ ਲਾਲਾ ਬਾਦ ਦਾ ਸਾਡੀ ਮੰਗ ਹੈਗੀ ਆ ਵੀ ਇੱਕ ਪਾਸੇ ਜਿਹੜੀ ਕਿਸਾਨਾਂ ਦੀ ਫਸਲ ਜਿਹੜੀ ਔਰ ਨਾਲ ਸੁੱਕ ਰਹੀ ਹੈਗੀ ਆ ਸਾਡੇ ਨਹਿਰਾਂ ਦੇ ਵਿੱਚ ਵੀ ਪਾਣੀ ਪ੍ਰੋਪਰ ਜਿੰਨੇ ਨੂੰ ਕੁਸ ਹੈਗਾ ਦਿੱਤਾ ਨਹੀਂ ਜਾ ਰਿਹਾ ਬਿਜਲੀ ਜਿਹੜੀ ਸਾਡੀ ਉਹ ਲਗਾਤਾਰ ਕੱਟ ਲਾਏ ਜਾ ਰਹੇ ਆ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਝੋਨਾ ਲੋਕਾਂ ਦਾ ਸੁੱਕ ਰਿਹਾ ਹੈਗਾ ਇਸ ਕਰਕੇ ਸਾਡਾ ਅੱਜ ਅਸੀਂ ਇੱਥੇ ਧਰਨਾ ਲਾਇਆ ਸੀ ਸਾਨੂੰ ਇਹ ਜੋ ਸੱਦ ਆਇਆ ਵੀ ਜਿਹੜੇ ਤੁਹਾਡਾ ਬਕਾਇਆ ਹੈਗਾ ਲੜ ਦਾ ਭਾਲ ਅਗਰ ਜੇ ਤੁਹਾਡਾ ਬਕਾਇਆ ਨਹੀਂ ਦਿੱਤਾ ਜਾਂਦਾ ਤੁਹਾਡਾ ਅਗਲਾ ਕਦਮ ਕੀ ਹੋਏ ਸਾਡਾ ਅਗਲਾ ਕਦਮ ਤਾਂ ਇਹ ਹੀ ਹੈ ਜੀ ਹੁਣ ਸਾਡੇ ਲੋਕ ਜਿਹੜੀਆਂ ਸਾਡੀਆਂ ਫਸਲਾਂ ਬਰਬਾਦ ਹੋ ਰਹੀਆਂ ਤਾਂ ਅਸੀਂ ਫਿਰ ਇਹ ਜਿਹੜੇ ਇਹਨਾਂ ਦੇ ਅਧਿਕਾਰੀ ਹੈਗੇ ਆ ਵੀ ਫਿਰ ਇੱਥੇ ਚੈਨ ਨਾਲ ਨਹੀਂ ਬੈਠ ਸਕਣਗੇ ਅਸੀਂ ਇਹ ਤਿੱਖਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕਰਾਂਗੇ ਅਸੀਂ ਰੋਡ ਜਾਮ ਕਰਾਂਗੇ ਪੰਜਾਬ ਸਰਕਾਰ ਦਾ ਪਿੰਡ ਪਿੰਡ ਦੇ ਵਿੱਚ ਅਸੀਂ ਬਹੁਤ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਕੇ ਇਹਨਾਂ ਦੇ ਘਰਾਓ ਕਰਾਂਗੇ ਇਹਨਾਂ ਦੇ ਐਮ.ਐਲ.ਏ. ਇੰਤੀਆਂ ਦੇ ਠੀਕ ਧੰਨ ਸਰ ਆ ਜਾਓ ਜੀ ਅੱਜ ਜੀ ਇਹਦੇ ਅੱਜ ਧਰਨਾ ਲੱਗਿਆ ਸੀ ਇਹ ਕਿਹੜੀਆਂ ਗੱਲਾਂ ਦੇ ਆਧਾਰ ਤੇ ਚੱਕਿਆ ਗਿਆ ਜੀ ਬਾਈ ਜੀ ਗੱਲ ਇਹ ਵੀ ਕੱਲ ਸਾਡੇ ਇਲਾਕੇ ਦਾ ਵਲਡ ਚੱਲਣੀ ਸੀਗੀ ਜਿਹਦੇ ਚੋਂ ਸਾਨੂੰ ਇਹਨਾਂ ਦਿੱਤੀ ਸਾਡੇ 4 ਘੰਟੇ 35 ਮਿੰਟ ਇਹਦੇ ਚੋਂ ਮੰਨ ਲਓ ਕਿ 11 ਘੰਟੇ ਤੇ ਕੋਈ 25 ਮਿੰਟ ਇਲਾਡ ਸਾਡੀ ਖਾ ਗਏ ਰਾਤ ਬਿਲਕੁਲ ਨਹੀਂ ਲੜ ਦਿੱਤੇਗੇ ਸਵੇਰ ਅਸੀਂ ਪੁੱਛਿਆ ਸਾਡਾ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੇ ਅਸੀਂ ਗ੍ਰੈਂਡ ਗਏ ਗ੍ਰੈਂਡ ਕਹਿੰਦੇ ਸਾਨੂੰ ਐਕਸਨ ਦੇ ਕੋਲ ਜਾਓ ਐਕਸਨ ਦੇ ਕੋਲ ਗਏ ਐਕਸਨ ਸਾਨੂੰ ਨਹੀਂ ਮਿਲਿਆਗਾ ਆਖਰਕਾਰ ਅਸੀਂ ਐਸਡੀਓ ਦੇ ਕੋਲ ਆਏ ਆ ਐਸਡੀਓ ਇਹ ਸਾਨੂੰ ਨਹੀਂ ਮਿਲਿਆਗਾ ਇੱਥੇ ਧਰਨਾ ਲਾ ਦਿੱਤਾ ਕਿ ਡੀਐਸਪੀ ਸਾਹਿਬ ਆ ਡਿਊਟੀ ਸਾਹਿਬ ਆਏ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਐਸਬੀਐਸ ਐਸਡੀਓ ਦੇ ਕੋਲ ਐਸਡੀਓ ਨੇ ਕਿਹਾ ਵੀ ਤੁਹਾਡਾ ਜਿਹੜਾ ਬਕਾਇਆ ਬੰਦਾ ਆ 24 ਘੰਟੇ ਦੀ ਪਿੰਡਾਂ ਦੀ ਵੀਰੀ 24 ਘੰਟੇ ਕੱਟ ਕੇ ਤਿੰਨ ਚਾਰ ਘੰਟੇ ਕੱਟ ਲਾ ਕੇ ਢਾਈ ਤੋਂ 6 ਵਜੇ ਤੱਕ ਤੁਹਾਨੂੰ ਵੀਰੀ ਦੇਵ ਜੇ ਸਾਡੀ ਉਸ ਤੋਂ ਬਾਅਦ 8:30 ਵਜੇ ਫਿਰ ਸਪਲਾਈ ਬੰਦ ਦੀਏ ਰਾਤ ਦੀ ਉਹ ਕਹਿੰਦੇ ਵੀ ਜੇ ਪੂਰੀ ਚੱਲ ਗਈ ਪੂਰੀ ਚਲਾ ਦਾਂਗੇ ਨੇ ਜਿੰਨਾ ਜਿੰਨਾ ਵੀ ਟਾਈਮ ਚੱਲੂਗਾ ਪੀਸੀ ਤੇ ਉਹ ਮੈਂ ਪਾਰੀ ਉਹ ਤਾਂ ਬੀਟ ਹੀ ਜਾਵੋ ਇਸ ਕਰਕੇ ਅਸੀਂ ਤਾਂ ਸੌਂ ਗਏ ਇਹ ਫਿਰ ਵੀ ਤੁਸੀ ਇਹ 2000 ਮੰਨ ਲਓ ਤੁਹਾਨੂੰ ਇਹ ਸਪਲਾਈ ਨਹੀਂ ਦਿੱਤੀ ਜਾਂਦੀ ਤਾਂ ਤੁਹਾਡਾ ਅਗਲਾ ਕਦਮ ਕੀ ਹੋਏ ਜੇ ਸਪਲਾਈ ਬਾਈ ਸਾਨੂੰ ਨਹੀਂ ਦਿੰਦੇ ਹੌਲਤੀ ਘੜਾਏਗੇ ਛੋਟਾ ਸਾਡਾ ਟੈਪੀ ਇਸ ਤੋਂ ਅਸੀਂ ਅੱਗੇ ਵੱਡਾ ਸਟੈਪ ਕਰਾਂਗੇ ਮੰਨ ਲਓ ਵੱਡਾ ਰੋਡ ਜਮ ਕਰਾਂਗੇ ਆ ਫਿਰ ਇਹ ਕੋਸ਼ਿਸ਼ ਕਰਾਂਗੇ ਤੇਰੀ ਠੀਕ ਹੈ